Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ 22 ਜਨਵਰੀ ਦਿਨ ਮੰਗਲਵਾਰ ਨੂੰ ਅੱਜ ਦੇ ਕੁਝ ਮੁੱਦੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਾਂਗੇ ਨਿਊ ਹੈਂਪਸ਼ਾਇਰ ਦੇ ਵਿੱਚ ਪ੍ਰਾਇਮਰੀ ਅੱਜ ਹੋ ਰਹੀ ਆ, ਉਹਦੇ ਬਾਰੇ ਕੀ ਕੀ ਉਹਦੇ ਵਿੱਚ ਹੋਣਾ ਹੈ ਤੇ ਕੀ ਇਹਦਾ ਅਮਰੀਕਾ ਦੇ ਵਿੱਚ ਆਉਣ ਵਾਲੀ ਇਲੈਕਸ਼ਨ ਦੇ ਉੱਤੇ ਅਸਰ ਪੈ ਸਕਦਾ। ਦੂਜਾ, ਅਮਰੀਕਾ ਦੇ ਵਿੱਚ ਅਬੋਰਸ਼ਨ ਦਾ ਮਾਮਲਾ ਇੱਕ ਵਾਰੀ ਫੇਰ ਭਖਿਆ ਹੈ। ਕੱਲ ਐਨੀਵਰਸਰੀ ਸੀ ਰੋ ਵਰਸਸ ਜੇਡ ਦੇ ਇਤਿਹਾਸਕ ਫੈਸਲੇ ਦੀ। ਤੀਜੀ ਗੱਲਬਾਤ ਕਰਨੀ ਆ, ਡੋਨਾਲਡ ਟਰੰਪ ਜੇ ਅਮਰੀਕਾ ਦੇ ਵਿੱਚ ਜਿੱਤਦੇ ਆ ਤਾਂ ਉਹਦੇ ਵਿੱਚ ਕੈਨੇਡੀਅਨ ਉਹਦੇ ਬਾਰੇ ਕਿੱਦਾਂ ਸੋਚਦੇ ਤੇ ਜਸਟਿਨ ਟਰੂਡੋ ਦੇ ਇਹਨਾਂ ਦੇ ਨਾਲ ਸੰਬੰਧ ਕਿਸ ਤਰ੍ਹਾਂ ਦੇ ਆ। ਚੌਥੀ ਗੱਲਬਾਤ ਆਪਾਂ ਕਰਨੀ ਹੈ ਕੈਨੇਡੀਅਨ ਗੇ ਬਾਰੇ। ਉਹਨਾਂ ਦਾ ਮਾਮਲਾ, ਹਾਰਵਰਡ ਯੂਨੀਵਰਸਿਟੀ ਦੇ ਪ੍ਰੈਜ਼ੀਡੈਂਟ ਜਿਹਨੇ ਰਿਜ਼ਾਈਨ ਕੀਤਾ ਸੀ, ਇੱਕ ਵਾਰੀ ਫੇਰ ਚਰਚਾ 'ਚ ਆ। ਕੀ ਮਾਮਲਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਆਖਰੀ ਗੱਲਬਾਤ ਆਪਾਂ ਕਰਨੀ ਆ US Mexico border ਤੋਂ ਕੰਡਿਆਲੀ ਤਾਰ ਹਟਾਉਣ ਦਾ ਫੈਸਲਾ, ਜਿਹੜੀ ਰੇਜ਼ਰ ਵਾਇਰ ਸੀ ਉਹ ਹਟਾਉਣ ਦਾ ਫੈਸਲਾ ਸੁਪਰੀਮ ਕੋਰਟ ਨੇ ਦਿੱਤਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਨਿਊ ਹੈਂਪਸ਼ਾਇਰ ਦੀ ਪ੍ਰਾਇਮਰੀਜ਼ ਬਾਰੇ। ਡੋਨਾਲਡ ਟਰੰਪ ਤੇ ਨਿੱਕੀ ਹੇਲੀ ਦੋ ਉਮੀਦਵਾਰ ਨੇ ਇਸ ਵੇਲੇ ਪ੍ਰੈਜ਼ੀਡੈਂਟ ਦੌੜ ਦੇ ਵਿੱਚ, ਪ੍ਰੈਜ਼ੀਡੈਂਟ ਦੇ ਉਮੀਦਵਾਰ ਦੀ ਦੌੜ ਦੇ ਵਿੱਚ ਸ਼ਾਮਲ। ਥੋੜੇ ਦਿਨ ਪਹਿਲਾਂ ਆਇਓਵਾ ਕਾਕਸ ਹੋ ਕੇ ਹਟਿਆ, ਜਿਹਦੇ ਵਿੱਚ ਕਿ ਸਿੱਧਾ ਸਿੱਧਾ ਬਹੁਮਤ ਡੋਨਾਲਡ ਟਰੰਪ ਨੂੰ ਦਿੱਤਾ ਗਿਆ। ਰੌਨ ਡਿਸੈਂਟਿਸ ਦੂਜੇ ਨੰਬਰ ਤੇ, ਨਿੱਕੀ ਹੇਲੀ ਤੀਜੇ ਨੰਬਰ ਤੇ। ਰੌਨ ਡਿਸੈਂਟਿਸ ਜਿਹੜੇ ਆ ਡੋਨਾਲਡ ਟਰੰਪ ਦੇ ਹੱਕ ਦੇ ਵਿੱਚ ਬੈਠ ਗਏ। ਹੁਣ ਰਹਿ ਗਏ ਨੇ ਸਿਰਫ ਨਿੱਕੀ ਹੇਲੀ ਤੇ ਜਿਹੜੇ ਡੋਨਾਲਡ ਟਰੰਪ। ਤੇ ਦੂਜੇ ਪਾਸੇ ਪ੍ਰੈਜ਼ੀਡੈਂਟ ਬਾਈਡਨ ਨੇ, ਉਹਨਾਂ ਦਾ ਇਹਦੇ ਵਿੱਚ ਉਹ ਜਿਹੜਾ ਡੈਮੋਕਰੈਟਸ ਨੇ ਉਹਨਾਂ ਦੀ ਵੀ ਨਿਊ ਹੈਂਪਸ਼ਾਇਰ ਦੀ ਪ੍ਰਾਇਮਰੀਜ਼ ਦੇ ਵਿੱਚ ਫੈਸਲਾ ਹੋਣਾ। ਅੱਜ ਵੋਟਾਂ ਪੈ ਰਹੀਆਂ, ਸ਼ਾਮ ਤੱਕ ਖਤਮ ਹੋਣਗੀਆਂ ਤੇ ਨਤੀਜੇ ਜਿਹੜੇ ਆ ਸਾਹਮਣੇ ਆਉਣਗੇ। ਸੋ ਇਸ ਵੇਲੇ ਜਿਹੜੀਆਂ ਪ੍ਰਾਇਮਰੀਜ਼ ਤੇ ਕਾਕਸਸ ਹੋ ਰਹੇ ਆ, ਕਾਫੀ ਇਹਦੇ ਵਿੱਚੋਂ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ। ਜਿਹੜੇ ਰਿਪਬਲਿਕਨ ਨੇ, ਡੋਨਾਲਡ ਟਰੰਪ ਸਾਬਕਾ ਰਾਸ਼ਟਰਪਤੀ, ਇਹਨਾਂ ਨੇ ਆਪਣੀ ਬਿਡ ਲਾਂਚ ਕੀਤੀ ਸੀ ਜਿਹੜੀ ਆਹ ਪਿਛਲੇ ਸਮੇਂ ਦੇ ਵਿੱਚ ਨਵੰਬਰ 2022 ਦੇ ਵਿੱਚ, ਤੇ ਜਿਹੜੇ ਦੂਜੀ ਵਾਰੀ ਇਹ ਕਮਾਂਡਰ ਇਨ ਚੀਫ ਬਣਨਾ ਚਾਹੁੰਦੇ ਆ। ਤੇ ਹੁਣ ਇਸ ਸਾਰੇ ਕੁਛ ਦੇ ਵਿੱਚ ਟਰੰਪ ਲਗਾਤਾਰ ਜਿਹੜੇ ਡਿਨਾਈ ਕਰਦੇ ਆ ਰਹੇ ਆ 2020 ਦੀ ਇਲੈਕਸ਼ਨ ਨੂੰ, ਜਿਹੜੀ ਉਹਨਾਂ ਨੇ ਜੋ ਬਾਈਡਨ ਨੂੰ ਹਾਰੀ ਸੀ, ਤੇ ਕਈ ਕਨਸਪੀਰੇਸੀ ਥਿਊਰੀਜ਼ ਇਸ ਮਾਮਲੇ ਦੇ ਵਿੱਚ ਸਾਹਮਣੇ ਆਈਆਂ। ਦੋ ਵਾਰੀ ਇੰਪੀਚ ਕੀਤਾ ਗਿਆ US house of representative ਦੇ ਵਿੱਚ, ਜਿਹਦੇ ਵਿੱਚ ਇਹਨਾਂ ਦਾ ਰੋਲ ਜਿਹੜਾ ਸੀਗਾ ਜਨਵਰੀ 6 2021 ਵਾਲੇ ਮਾਮਲੇ, ਜਿਹੜੀ ਇਨਸਰੈਕਸ਼ਨ ਸੀ ਉਹਦੇ ਮਾਮਲੇ ਦੇ ਵਿੱਚ US capital ਦੇ ਉੱਤੇ ਹਮਲਾ ਹੋਇਆ ਤੇ ਫਿਰ ਇਲੈਕਟਰਲ ਡਿਫੀਟ ਤੋਂ ਬਾਅਦ ਇਹ ਸਾਰੀ ਗੱਲਬਾਤ ਇੱਥੇ ਨਾਲ ਨਾਲ ਇਹਨਾਂ ਦੇ ਚੱਲ ਰਹੀ ਆ ਵੀ ਇਹ ਕਿਸ ਕਿਸਮ ਦਾ ਜਿਹੜਾ ਇਹਨਾਂ ਦੇ ਹੱਕ ਦੇ ਵਿੱਚ ਲੋਕ ਜਾਂਦੇ ਆ, ਪਰ ਲੋਕ ਬਿਨਾਂ ਸ਼ੱਕ ਇਹਨਾਂ ਦੇ ਹੱਕ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਹੈਗੇ ਆ। ਨਿੱਕੀ ਹੇਲੀ ਅਸੀਂ ਸਾਰੇ ਜਾਣਦੇ ਹਾਂ, ਸਾਊਥ ਕੈਰੋਲਾਈਨਾ ਦੀ ਸਾਬਕਾ ਗਵਰਨਰ, ਇਹਨਾਂ ਨੇ ਆਪਣੀ ਜਿਹੜੀ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਆ ਫਰਵਰੀ 2023 ਦੇ ਵਿੱਚ ਪਿਛਲੇ ਸਾਲ ਲਾਂਚ ਕੀਤੀ ਸੀ ਤੇ ਇਹਨਾਂ ਨੇ ਕਿਹਾ ਸੀ ਕਿ ਜਿਹੜੀ ਇੱਕ ਨਵੀਂ ਜਨਰੇਸ਼ਨ ਆਫ ਲੀਡਰਸ਼ਿਪ ਆ ਰਿਪਬਲਿਕਨ ਪਾਰਟੀ ਦੇ ਵਿੱਚ ਆਉਣੀ ਚਾਹੀਦੀ ਆ। ਬਹੁਤ ਜ਼ਿਆਦਾ ਇਹਨਾਂ ਨੇ ਕੈਂਪੇਨਿੰਗ ਕੀਤੀ ਆਪਣੀ ਫੋਕਸ ਕਰਕੇ ਇਕਨੋਮਿਕ ਰਿਸਪੌਂਸਿਬਿਲਟੀਜ਼ ਦੇ ਉੱਤੇ, ਨੈਸ਼ਨਲ ਸਿਕਿਉਰਿਟੀ ਦੇ ਉੱਤੇ ਤੇ ਜਿਹੜਾ ਸਦਰਨ ਬਾਰਡਰ ਆ ਉਸ ਇਸ਼ੂ ਦੇ ਉੱਤੇ। ਜੇ ਪ੍ਰਾਇਮਰੀ ਦੇ ਵਿੱਚ ਸਕਸੈਸਫੁਲ ਹੋ ਜਾਂਦੀ ਆ ਤਾਂ ਇਹ ਪਹਿਲੀ ਔਰਤ ਹੋਊਗੀ, ਜਾਂ ਪਹਿਲੀ ਔਰਤ ਤੇ ਦੂਜੀ ਫਸਟ ਏਸ਼ੀਅਨ ਅਮਰੀਕਨ ਜਿਹੜੀ ਨੋਮੀਨੇਟ ਕੀਤੀ ਜਾਊਗੀ GOP ਦੇ ਲਈ, ਪ੍ਰੈਜ਼ੀਡੈਂਟ ਦੇ ਲਈ। ਇਹ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਊਗਾ, ਪਰ ਲੱਗਦਾ ਇਦਾਂ ਹੋਣਾ ਨਹੀਂ। ਅੰਕੜੇ ਜਿਹੜੇ ਬਹੁਤੇ ਆ ਉਹ ਡੋਨਾਲਡ ਟਰੰਪ ਦੇ ਹੱਕ ਦੇ ਵਿੱਚ ਜਾ ਰਹੇ ਆ। ਪਹਿਲਾਂ ਸਾਊਥ ਕੈਰੋਲੀਨਾ ਦੀ ਗਵਰਨਰ ਸੀਗੀ ਜਦੋਂ ਤੋਂ ਪਹਿਲਾਂ ਹਾਊਸ ਦੇ ਵਿੱਚ ਇਲੈਕਟ ਹੋਈ ਸੀ 2004 ਦੇ ਵਿੱਚ। 6 ਸਾਲ ਬਾਅਦ ਇਹ ਪਹਿਲੀ ਔਰਤ ਜਿਹੜੀ ਇਲੈਕਟ ਹੋਈ ਗਵਰਨਰ ਤੇ ਇਸ ਸਟੇਟ ਦੀ, ਤੇ ਸਭ ਤੋਂ ਜਿਹੜੀ ਘੱਟ ਉਮਰ ਦੀ ਗਵਰਨਰ ਵੀ ਇਹੀ ਬਣੀ ਹੈ। ਇਹਨੇ 2011 ਦੇ ਵਿੱਚ ਜਦੋਂ ਆਫਿਸ ਦੇ ਵਿੱਚ ਆਈ ਸੀ, ਰਿਜ਼ਾਈਨ ਕਰ ਦਿੱਤਾ ਸੀ ਇਹਨੇ ਆਪਣੀ ਟਰਮ ਦੇ ਵਿਚਕਾਰੋਂ ਹੀ, ਕਿਉਂਕਿ 17 ਦੇ ਵਿੱਚ US ambassador ਬਣ ਗਈ ਸੀ ਯੂਨਾਈਟਿਡ ਨੇਸ਼ਨਸ ਦੇ ਲਈ ਟਰੰਪ ਦੇ ਇਹਨਾਂ ਦੀ ਜਦੋਂ ਟਰੰਪ ਪ੍ਰੈਜ਼ੀਡੈਂਟ ਸੀਗੇ ਉਦੋਂ। ਨਿਮਰਤਾ ਨਿੱਕੀ ਰੰਧਾਵਾ ਇਹਨਾਂ ਦਾ ਨਾਂ, ਬੈਂਬਰਗ ਸਾਊਥ ਕੈਰੋਲੀਨਾ ਦੇ ਵਿੱਚ ਜਨਮ ਹੋਇਆ। ਇੰਡੀਅਨ ਇਮੀਗ੍ਰੈਂਟਸ ਇਹਨਾਂ ਦੇ ਪੇਰੈਂਟਸ, ਪੰਜਾਬੀ ਸਿੱਖ ਪੇਰੈਂਟਸ, ਤੇ ਜਿਹੜੇ ਇਹਦਾ ਹਸਬੈਂਡ ਆ ਨਿੱਕੀ ਹੇਲੀ ਦਾ, ਉਹਨੇ ਅਫਗਾਨਿਸਤਾਨ ਦੇ ਵਿੱਚ ਸਾਊਥ ਕੈਰੋਲੀਨਾ ਦੇ ਆਰਮੀ ਨੈਸ਼ਨਲ ਗਾਰਡ ਦੇ ਵਿੱਚ 2013 ਦੇ ਵਿੱਚ ਸਰਵ ਵੀ ਕੀਤਾ ਤੇ ਹੇਲੀ ਜਿਹੜੀ ਆ ਉਹ ਪਹਿਲੀ ਗਵਰਨਰ ਬਣੀ ਅਮਰੀਕਾ ਦੇ ਇਤਿਹਾਸ ਦੇ ਵਿੱਚ ਜਿਹਦਾ ਸਪਾਊਸ ਡਿਪਲੋਏ ਕੀਤਾ ਗਿਆ ਸੀ। ਸੋ ਹੁਣ ਇਸ ਵੇਲੇ ਵੀ ਉਹ ਜਿਹੜੇ ਆ ਉੱਥੇ ਸਾਲ ਲੰਬੇ ਮਿਸ਼ਨ ਦੇ ਉੱਤੇ ਇਹਦਾ ਨਿੱਕੀ ਹੇਲੀ ਦੇ ਹਸਬੈਂਡ ਨੂੰ ਓਵਰਸੀਜ਼ ਡਿਪਲੋਏ ਕੀਤਾ ਗਿਆ। ਸੋ ਇਹ ਹੋ ਗਏ ਦੋ ਉਮੀਦਵਾਰ ਜਿਹੜੇ ਨਿੱਕੀ ਹੇਲੀ ਤੇ ਡੋਨਲਡ ਟਰੰਪ, ਜਿਨ੍ਹਾਂ ਨੇ ਅੱਜ ਜਿਨ੍ਹਾਂ ਦੇ ਉੱਤੇ ਵੋਟ ਪੈਣੀ ਆ, ਪ੍ਰਾਇਮਰੀ ਹੋਣੀ ਆ ਵੀ ਕਿਹਦੇ ਹੱਕ ਦੇ ਵਿੱਚ ਲੋਕ ਜਾਂਦੇ ਆ। ਇੱਥੇ ਇਹ ਵੀ ਦੱਸਣਾ ਜ਼ਰੂਰੀ ਆ, ਜਿਹੜੀ ਪ੍ਰਾਇਮਰੀ ਤੇ ਕੌਕਸਸ ਨੇ, ਜਿੱਦਾਂ ਕੈਨੇਡਾ ਦੇ ਵਿੱਚ ਨੋਮੀਨੇਸ਼ਨ ਹੁੰਦੀ ਆ, ਇਸੇ ਤਰੀਕੇ ਦੇ ਨਾਲ ਮਤਲਬ ਜਿਹੜੇ ਪਾਰਟੀ ਸਿੱਧਾ ਆਪਣਾ ਉਮੀਦਵਾਰ ਨਹੀਂ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੀ, ਲੋਕ ਉਮੀਦਵਾਰ ਨੂੰ ਚੁਣਦੇ ਆ। ਥੋੜ੍ਹੇ ਦਿਨ ਪਹਿਲਾਂ ਆਇਓਵਾ ਦੇ ਵਿੱਚ ਹੋਇਆ, ਉੱਥੇ ਕੌਕਸ ਹੋਇਆ, ਇੱਥੇ ਪ੍ਰਾਇਮਰੀ ਹੋ ਰਹੀ ਆ, ਕਿਉਂਕਿ ਆਇਓਵਾ ਤੇ ਨਿਊ ਹੈਂਪਸ਼ਾਇਰ ਦੇ ਵਿੱਚ ਪਹਿਲਾਂ ਜਿਹੜੀ ਡੈਮੋਕਰੈਟਸ ਨੇ ਉਹਨਾਂ ਦਾ ਕੌਕਸ ਅਜੇ ਹੋਣਾ ਆ ਉੱਥੇ ਆਇਓਵਾ ਦੇ ਵਿੱਚ, ਇਹਦੇ ਤੋਂ ਬਾਅਦ ਮਾਰਚ ਦੇ ਵਿੱਚ, ਸ਼ਾਇਦ ਫਰਵਰੀ ਦੇ ਵਿੱਚ। ਪਰ ਇਹ ਕਿਉਂਕਿ ਪਹਿਲਾਂ ਹੁੰਦੇ ਇਹਦਾ ਪ੍ਰਭਾਵ ਬਹੁਤ ਮੰਨਿਆ ਜਾਂਦਾ, ਹਾਲਾਂਕਿ ਉਮੀਦਵਾਰ ਜਲਦੀ ਕਲੀਅਰ ਹੋ ਜਾਣੇ। ਬੇਸਿਕਲੀ ਬਹੁਤ ਜਿਹੜੇ ਚਾਂਸਸ ਨੇ ਬਹੁਤ ਜ਼ਿਆਦਾ, ਜਾਂ ਜਿਸ ਗੱਲ ਦੀ ਸੰਭਾਵਨਾ ਆ ਉਹ ਇਹ ਆ ਕਿ ਦੋ ਹੀ ਉਮੀਦਵਾਰ ਨੇ, ਇੱਕ ਪਾਸੇ ਡੋਨਲਡ ਟਰੰਪ ਤੇ ਦੂਜੇ ਪਾਸੇ ਜੋ ਬਾਈਡਨ। ਪਰ ਇਹਨਾਂ ਦੋਵਾਂ ਦਾ ਪ੍ਰੋਸੈਸ ਇਹ ਆ ਵੀ ਥੱਲਿਓਂ ਲੋਕਾਂ ਨੇ ਚੁਣਨਾ ਉਹਨਾਂ ਨੂੰ। ਪਹਿਲਾਂ ਆਇਓਵਾ ਦੇ ਵਿੱਚ, ਨਿਊ ਹੈਂਪਸ਼ਾਇਰ ਦੇ ਵਿੱਚ ਲੋਕਾਂ ਨੇ ਚੁਣਨਾ ਵੀ ਅਸੀਂ ਟਰੰਪ ਨੂੰ ਸਪੋਰਟ ਕਰਦੇ ਹਾਂ ਜਾਂ ਅਸੀਂ ਨਿੱਕੀ ਹੇਲੀ ਨੂੰ ਸਪੋਰਟ ਕਰਦੇ ਹਾਂ।
ਉਹਨਾਂ ਦੇ ਵਿੱਚੋਂ ਫਿਰ ਡੈਲੀਗੇਟ ਸਿਲੈਕਟ ਹੋਣੇ ਆ। ਕਿਆ ਲਓ ਜੀ, 4 ਡੈਲੀਗੇਟ ਜਿਹੜੇ ਆ ਮੰਨ ਲਓ ਨਿੱਕੀ ਹੇਲੀ ਨੂੰ ਮਿਲ ਗਏ, 10 ਡੈਲੀਗੇਟ ਜਿਹੜੇ ਆ ਟਰੰਪ ਨੂੰ ਮਿਲ ਗਏ। 50 ਦੀਆਂ 50 ਸਟੇਟਾਂ ਦੇ ਵਿੱਚ ਇਹੀ ਕੁਝ ਹੋਣਾ। ਉਹਦੇ ਤੋਂ ਬਾਅਦ ਫਿਰ ਇਕੱਠੇ ਹੋ ਕੇ ਇਹਨਾਂ ਦੀ ਜਿਹੜੀ ਨੈਸ਼ਨਲ ਕਮੇਟੀ ਆ, ਉੱਥੇ ਮੀਟਿੰਗ ਹੋਣੀ ਆ। ਉਹ ਸਾਰੇ ਡੈਲੀਗੇਟ ਉੱਥੇ ਆਉਣੇ, ਉਹਨਾਂ ਨੂੰ ਪੁੱਛਣਾ ਵੀ ਦੱਸੋ ਜੀ ਤੁਸੀਂ ਕਿਹਨੂੰ ਵੋਟ ਪਾਉਣੇ। ਫਿਰ ਉਹ ਕਹਿਣਗੇ ਵੀ ਅਸੀਂ ਨਿੱਕੀ ਹੇਲੀ ਨੂੰ ਪਾਉਂਦੇ ਆ ਜਾਂ ਟਰੰਪ ਨੂੰ ਪਾਉਂਦੇ ਆ, ਤੇ ਉਹਨਾਂ ਨੇ ਫਿਰ ਵੋਟ ਪਾ ਕੇ ਇਹਨੂੰ ਚੁਣ ਲੈਣਾ ਵੀ ਸਾਡਾ ਉਮੀਦਵਾਰ ਇਸ ਵਾਰੀ ਆਹ ਆ। ਗੱਲ ਵੈਸੇ ਪਹਿਲਾਂ ਹੀ 50 ਸਟੇਟਾਂ ਤੱਕ ਨਹੀਂ ਜਾਂਦੀ ਹੁੰਦੀ ਹੈ, ਮਾਰਚ ਤੱਕ, ਇਹ ਜੂਨ ਜੁਲਾਈ ਤੱਕ ਚੱਲਦਾ ਇਹ ਸਾਰਾ ਪ੍ਰੋਸੈਸ, ਪਰ ਮਾਰਚ ਤੱਕ ਜਾ ਕੇ ਗੱਲ ਕਲੀਅਰ ਹੋ ਜਾਂਦੀ ਹੈ। ਤੇ ਐਤਕੀ ਪਰ ਪਹਿਲਾਂ ਹੀ ਕਲੀਅਰ ਹੋ ਜਾਣੀ, ਜਿੱਦਾਂ ਬੈਠਦੇ ਜਾਂਦੇ ਆ। ਇਹਨਾਂ ਦੇ 8-10 ਜਣੇ ਸੀ ਪਹਿਲਾਂ ਆਪਣੇ ਰਿਪਬਲਿਕਨ ਦੇ, 2 ਰਹਿ ਗਏ ਹੁਣ, ਤੇ ਭਾਵੇਂ ਕੱਲ੍ਹ ਨੂੰ ਨਿੱਕੀ ਹੇਲੀ ਉਹਨਾਂ ਦੇ ਹੱਕ ਦੇ ਵਿੱਚ ਬੈਠ ਜਾਵੇ ਤਾਂ ਗੱਲ ਸਾਫ਼ ਹੋ ਜਾਂਦੀ ਆ। ਉਹ ਦੂਜੇ ਪਾਸੇ ਬਹੁਤਾ ਰੌਲੇ ਰੱਪੇ ਵਾਲੀ ਗੱਲ ਨਹੀਂ, ਉਧਰ ਜੋ ਬਾਈਡਨ ਪਹਿਲਾਂ ਹੀ ਮੰਨੇ ਜਾਂਦੇ, ਪਰ ਇਹ ਪ੍ਰੋਸੈਸ ਆ ਪੂਰੇ ਦਾ ਪੂਰਾ ਜਿਹਦੇ ਵਿੱਚ ਦੀ ਲੰਘ ਕੇ ਜਾਣਾ ਪੈਣਾ। ਸੋ ਨਿੱਕੀ ਹੇਲੀ ਦੀ ਕੈਂਪੇਨ ਵੀ ਇਸ ਵੇਲੇ ਹੋ ਰਹੀ ਹੈ, ਤੇ ਇਹਨਾਂ ਨੇ ਖਾਸ ਤੌਰ ਦੇ ਉੱਤੇ ਸਾਊਥ ਕੈਰੋਲੀਨਾ ਦੇ ਵਿੱਚ ਆਪਣੀ ਜਿਹੜਾ ਟਾਈਮ, ਜਿਹੜਾ ਐਡਸ ਦਾ ਟਾਈਮ ਲਿਆ ਆ ਉੱਥੇ, ਤੇ ਇਹਦਾ ਮਤਲਬ ਇੱਕ ਸਿਗਨਲ ਹੈਗਾ ਆ ਵੀ ਹਜੇ ਇਹਨਾਂ ਨੇ ਬਾਹਰ ਨਹੀਂ ਹੋਣਾ। ਇਹਦੇ ਤੋਂ ਬਾਅਦ ਵੀ ਨਿਊ ਹੈਂਪਸ਼ਾਇਰ ਤਾਂ ਅੱਜ ਰਾਤ ਤੋਂ ਬਾਅਦ ਵੀ ਇਹਨਾਂ ਨੂੰ ਟੱਕਰ ਦੇਣਗੇ। ਇਹ ਲਗਾਤਾਰ ਇਹਨਾਂ ਨੇ ਜਿਹੜੀ ਇਹ ਏਅਰ ਟਾਈਮ ਲੈ ਕੇ ਤੇ ਮੀਡੀਆ ਦੇ ਉੱਤੇ ਜਿਹੜੀ ਸਾਊਥ ਕੈਰੋਲੀਨਾ ਨੂੰ ਕਵਰ ਕੀਤਾ ਜਾ ਰਿਹਾ, ਜਿਹਦੇ ਵਿੱਚ ਗ੍ਰੀਨਵਿਲ, ਕਾਲਸਟਨ ਤੇ ਹੋਰ ਜਿਹੜੇ ਇਲਾਕੇ ਦੱਸੇ ਜਾ ਰਹੇ ਆ। ਕੈਂਪੇਨ ਨੇ ਹਜੇ ਤੱਕ 5.5 ਲੱਖ ਡਾਲਰ ਦੀ ਜਿਹੜੀ ਐਡ ਆ ਸਟੇਟ ਦੇ ਵਿੱਚ ਉਹਨੂੰ ਐਡੀਸ਼ਨਲ ਰਿਜ਼ਰਵ ਕਰ ਲਿਆ। ਸੋ ਇਹ ਛੋਟੀ ਮੋਟੀ ਗੱਲ ਤਾਂ ਹੈ ਨਹੀਂ। ਇਹਦਾ ਮਤਲਬ ਇਹਨਾਂ ਨੇ ਹਜੇ ਬੈਠਣਾ ਨਹੀਂ ਤੇ ਲੜਾਈ ਇਹਨਾਂ ਨੇ ਅੱਗੇ ਤੱਕ ਲੜਨੀ ਹੈ। ਦੂਜੀ ਗੱਲਬਾਤ, ਜਿਹੜੀ ਇਹਨਾਂ ਦੀ ਕੈਂਪੇਨ ਆ ਉਹਦੇ ਵਿੱਚ ਇਹ ਵੋਟਰਸ ਨੂੰ ਨਿਊ ਹੈਂਪਸ਼ਾਇਰ ਦੇ ਵਿੱਚ ਕਾਫੀ ਜ਼ਿਆਦਾ ਜ਼ੋਰ ਲਾ ਰਹੇ ਆ, ਤੇ ਉਹਨਾਂ ਨੇ ਇਹ ਕਿਹਾ ਵੀ ਮੈਂ ਕਿਤੇ ਨਹੀਂ ਜਾਣਾ, ਅਸੀਂ ਇੱਥੇ ਹੀ ਆ। ਜਿਹੜਾ ਇੱਕ ਹੋਰ ਸਿਗਨਲ ਆ ਇਸ ਗੱਲ ਦਾ ਵੀ ਇਹ ਲੰਬਾ ਸਮਾਂ ਇਹਦੇ ਵਿੱਚ ਰਹਿਣਗੇ। ਜਿਹੜਾ ਆਇਓਵਾ ਕੌਕਸ ਸੀ ਉਹਦੇ ਤੋਂ ਬਾਅਦ ਹੁਣ ਇਹ ਜਾ ਨਹੀਂ ਰਹੇ। ਤੀਜੀ ਗੱਲ ਇਹ ਆ ਕਿ ਜਿਹੜੇ ਇਹਨਾਂ ਦਾ ਇਹ ਕਹਿਣਾ ਕਿ ਉਹ ਰੇਸ ਦੇ ਵਿੱਚ ਰਹਿਣਗੇ ਇਹਦੇ ਤੋਂ ਬਾਅਦ ਵੀ, ਭਾਵੇਂ ਕਿ ਜਿਹੜੇ ਡੋਨਾਲਡ ਟਰੰਪ ਨੇ ਉਹ ਇਹਨਾਂ ਨੂੰ ਕਹਿ ਚੁੱਕਿਆ ਵੀ ਇਹਨੂੰ ਹੁਣ ਛੱਡ ਦੇਣਾ ਚਾਹੀਦਾ ਆ। ਉਹਨਾਂ ਨੇ ਸੁਜੈਸਟ ਕੀਤਾ ਸੀ ਡੋਨਾਲਡ ਟਰੰਪ ਨੇ ਨਿੱਕੀ ਹੇਲੀ ਨੂੰ ਵੀ ਇਹ ਨੋਮੀਨੇਸ਼ਨ ਦੇ ਰਸਤੇ ਦੇ ਵਿੱਚੋਂ ਪਰੇ ਹੋ ਜਾਵੇ, ਤੇ ਪਰ ਉਹ ਨਿੱਕੀ ਹੇਲੀ ਨੇ ਕਿਹਾ ਕਿ ਮੈਂ ਉਹ ਨਹੀਂ ਕਰਦੀ ਜੋ ਮੈਨੂੰ ਵੀ ਕਰਨ ਨੂੰ ਕਿਹਾ ਜਾਂਦਾ। ਉਹ ਕਹਿੰਦੀ I don't do what he tells me to do, ਤੇ ਮੈਂ ਆਪਣੀ ਮਰਜ਼ੀ ਕਰਨੀ ਹੈ। ਤੇ ਉਹ ਮਰਜ਼ੀ ਇਹ ਆ ਵੀ ਉਹਨੇ ਇਹ ਜਿਹੜੀ ਦੌੜ ਆ ਹਜੇ ਹੋਰ ਅੱਗੇ ਤੱਕ ਲੜਨੀ ਆ, ਮਤਲਬ ਏਡੀ ਜਲਦੀ ਉਹ ਕਹਿੰਦੀ ਮੈਂ ਇਹਦੇ ਵਿੱਚੋਂ ਬਾਹਰ ਨਹੀਂ ਹੋਣਾ। ਦੂਜੀ ਗੱਲ ਇਹ ਆ ਕਿ ਇਹਦੇ ਉੱਤੇ ਪੈਸਾ ਬੜਾ ਲਾਇਆ ਇਹਨਾਂ ਦੋਵਾਂ ਨੇ, 77 ਮਿਲੀਅਨ ਡਾਲਰ ਐਡ ਦੇ ਉੱਤੇ ਜਿਹੜੀ ਰਿਪਬਲਿਕਨ ਕੈਂਪੇਨ ਆ ਨਿਊ ਹੈਂਪਸ਼ਾਇਰ ਦੇ ਵਿੱਚ ਇਹ ਲਾ ਚੁੱਕੇ ਆ, 77 ਮਿਲੀਅਨ ਡਾਲਰ।
ਜਿਹੜਾ ਪਿਛਲੀ ਵਾਰੀ, ਇਹ ਹਰ ਵਾਰੀ ਲੱਗਦਾ, ਪਿਛਲੀ ਵਾਰੀ ਇਸ ਐਡ ਦੇ ਉੱਤੇ ਜਿਹੜਾ 2020 ਦੇ ਵਿੱਚ ਸੀ 50 ਮਿਲੀਅਨ ਡਾਲਰ ਲੱਗਾ ਸੀ। ਤੇ ਹੁਣ ਤੁਸੀਂ ਦੇਖ ਲਓ ਵੀ ਜਿੰਨੀ ਐਡ ਕੀਤੀ ਜਾ ਰਹੀ ਹੈ ਇਸ ਚੀਜ਼ ਦੀ, ਤੇ ਨਿੱਕੀ ਹੇਲੀ ਦਾ ਗਰੁੱਪ ਜਿਹੜਾ ਸਪੋਰਟ ਕਰ ਰਿਹਾ ਆ ਤੇ ਉਹਨਾਂ ਨੇ ਕਾਫੀ ਜ਼ਿਆਦਾ ਕਹਿੰਦੇ ਇੱਥੇ ਇਨਵੈਸਟ ਕੀਤਾ ਆ ਤੇ ਦੁੱਗਣਾ ਮਤਲਬ ਐਡ ਦੇ ਉੱਤੇ ਇਹਨਾਂ ਨੇ ਲਾਇਆ ਆ ਜਿੰਨਾ ਡੋਨਲਡ ਟਰੰਪ ਨੇ ਲਾਇਆ ਸੀ 2024 ਦੀ ਇਸ ਦੌੜ ਦੇ ਵਿੱਚ। ਪਰ ਇਹ ਆ ਕਿ ਹੁਣ ਕਿਸ ਤਰੀਕੇ ਦੇ ਨਾਲ, ਕਿਉਂਕਿ ਟਰੰਪ ਆਪ ਵੀ ਕਈ ਕੇਸਾਂ ਦੇ ਵਿੱਚ ਵੀ ਫਸੇ ਆ, ਰੌਨ ਡਿਸੈਂਟਿਸ ਪਾਸੇ ਵੀ ਚਲੇ ਗਏ ਆ, ਪਰ ਹਜੇ ਵੀ ਇਸ ਗੱਲਬਾਤ ਦੇ ਉੱਤੇ ਪੂਰਾ ਜ਼ੋਰ ਲੱਗ ਰਿਹਾ। ਸੋ ਅੱਜ ਸ਼ਾਮ ਤੱਕ ਇਹਦੇ ਬਾਰੇ ਵੀ ਪਤਾ ਲੱਗੂਗਾ, ਪਰ ਇਸ ਵੇਲੇ ਬਹੁਤ ਮਹੱਤਵਪੂਰਨ ਇਹ ਪ੍ਰਾਇਮਰੀ ਮੰਨੀ ਜਾ ਰਹੀ ਹੈ। ਦੂਜਾ ਦੋਸਤੋ, ਇਸ ਵੇਲੇ ਇਹ ਵੀ ਗੱਲਬਾਤ ਤੇ ਇਲੈਕਸ਼ਨ ਦੇ ਨਾਲ ਹੀ ਸੰਬੰਧਿਤ ਆ ਜਿਹੜੀ ਦੂਜੀ ਖਬਰ ਆ, ਪਰ ਇਹ ਹੈ ਕਿ ਜਿਹੜੇ ਜੋ ਬਾਈਡਨ ਨੇ ਅਬੋਰਸ਼ਨ ਦੇ ਉੱਤੇ ਉਹ ਖਾਸ ਤੌਰ ਦੇ ਉੱਤੇ ਫੋਕਸ ਕਰ ਰਹੇ ਆ ਤੇ ਇਹਨੂੰ ਇੱਕ ਵੱਡਾ ਮੁੱਦਾ ਲੈ ਕੇ ਲੋਕਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਾਣਗੇ, ਚਾਹੇ ਉਹ ਟੀਵੀ ਐਡਸ ਨੇ ਚਾਹੇ ਦੂਜਾ ਆ, ਵੀ ਇਹ ਕਿੱਡਾ ਵੱਡਾ ਜ਼ੁਲਮ ਕਰ ਰਹੇ ਆ ਰਿਪਬਲਿਕਨ ਅਬੋਰਸ਼ਨ ਨੂੰ ਬੈਨ ਕਰਕੇ। ਅਮਰੀਕਾ ਦੀਆਂ ਕੁਝ ਸਟੇਟਾਂ ਦੇ ਵਿੱਚ ਅਬੋਰਸ਼ਨ ਟੋਟਲੀ ਬੈਨ ਆ, ਕਰਵਾਇਆ ਹੀ ਨਹੀਂ ਜਾ ਸਕਦਾ। ਕੁਝ ਸਟੇਟਾਂ ਦੇ ਵਿੱਚ ਅਲਾਓ ਆ, ਉੱਥੇ ਕਰਵਾਇਆ ਜਾ ਸਕਦਾ, ਕੁਝ ਦੇ ਵਿਚਕਾਰ ਜਿਹੜਾ ਕੁਝ ਹਾਲਤਾਂ ਦੇ ਵਿੱਚ ਕਰਾਇਆ ਜਾ ਸਕਦਾ, ਕੁਝ ਹਾਲਤਾਂ ਦੇ ਵਿੱਚ ਨਹੀਂ ਕਰਾਇਆ ਜਾ ਸਕਦਾ। ਕੱਲ੍ਹ ਯਾਨੀ ਕਿ 21 ਜਨਵਰੀ ਨੂੰ ਰੋ ਵਰਸਸ ਵੇਡ ਇੱਕ ਡਿਸੀਜਨ ਆਇਆ ਸੀ, ਉਹਦੀ ਐਨੀਵਰਸਰੀ ਸੀ। ਹੁਣ ਰੋ ਵਰਸਸ ਵੇਡ ਦੀ ਐਨੀਵਰਸਰੀ ਦੇ ਉੱਤੇ ਵੀ ਇਸ ਗੱਲਬਾਤ ਨੂੰ ਕਾਫੀ ਚਰਚਾ ਦੇ ਵਿੱਚ ਲਿਆਂਦਾ ਗਿਆ। ਰੋ ਵਰਸਸ ਵੇਡ ਇੱਕ ਲੈਂਡਮਾਰਕ ਡਿਸੀਜਨ ਸੀ, ਅਮਰੀਕਾ ਦੀ ਸੁਪਰੀਮ ਕੋਰਟ ਨੇ ਦਿੱਤਾ ਸੀ, ਜਿਹਦੇ ਵਿੱਚ ਕੋਰਟ ਨੇ ਜਿਹੜਾ ਕਨਸਟੀਟਿਊਸ਼ਨ ਆਫ ਯੂਨਾਈਟਿਡ ਸਟੇਟਸ ਆ ਉਹਦੇ ਤਹਿਤ ਜਿਹੜਾ ਰਾਈਟ ਟੂ ਜਿਹੜਾ have N abortion ਆ ਉਹਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਸੀ। ਡਿਸੀਜਨ ਅਸਲ ਦੇ ਵਿੱਚ ਸੀਗਾ ਕਿ ਅਬੋਰਸ਼ਨ ਲਾਜ਼ ਸੀਗੇ, ਇਹਨਾਂ ਦੇ ਨਾਲ ਅਬੋਰਸ਼ਨ ਡਿਬੇਟ ਚੱਲ ਰਿਹਾ ਸੀ ਯੂਨਾਈਟਿਡ ਸਟੇਟਸ ਦੇ ਵਿੱਚ ਵੀ ਹੋਣਾ ਚਾਹੀਦਾ ਜਾਂ ਕਿੱਥੇ ਤੱਕ ਹੋਣਾ ਚਾਹੀਦਾ, ਅਬੋਰਸ਼ਨ ਲੀਗਲ ਹੋਣਾ ਚਾਹੀਦਾ, ਕਿਹਨੂੰ ਡਿਸਾਈਡ ਕਰਨਾ ਚਾਹੀਦਾ ਕਿ ਅਬੋਰਸ਼ਨ ਲੀਗਲ ਆ ਜਾਂ ਨਹੀਂ, ਜਾਂ ਉਹਦੀ ਲੀਗੈਲਿਟੀ ਨੂੰ ਕੌਣ ਡਿਸਾਈਡ ਕਰੇ, ਤੇ ਜਿਹੜਾ ਉਹਦੇ ਵਿੱਚ ਫਿਰ ਜਿਹੜੇ ਕਈ ਤਰ੍ਹਾਂ ਦੇ ਰਿਲੀਜੀਅਸ ਵਿਊ ਸੀਗੇ, ਕਈ ਕੁਛ ਸਪੀਚਸ ਸੀਗੀਆਂ, ਕਈ ਕੁਛ ਇਸ ਮਾਮਲੇ ਦੇ ਵਿੱਚ ਜਿਹੜਾ ਚੱਲਦਾ ਸੀ। ਇਹ ਕੇਸ ਕੀ ਸੀਗਾ? ਨਾਰਮ ਮੈਕਰਵੇ ਦਾ ਕੇਸ ਸੀ, ਉਹਦਾ ਲੀਗਲ ਸੂਡੋ ਨੇਮ ਜੇਨ ਰੋ ਰੱਖਿਆ ਗਿਆ ਸੀ। 1969 ਦੇ ਵਿੱਚ ਇਹ ਪ੍ਰੈਗਨੈਂਟ ਹੋ ਗਈ, ਇਹ ਇਹਦਾ ਤੀਜਾ ਬੱਚਾ ਸੀ। ਮੈਕੋਰਵੀ, ਜਿਹਦਾ ਲੀਗਲ ਸੂਡੋ ਨੇਮ ਯਾਨੀ ਕਿ ਨਕਲੀ ਨਾਂ ਜੇਨ ਰੋ ਰੱਖਿਆ ਗਿਆ ਸੀ, ਟੈਕਸਸ ਦੇ ਵਿੱਚ ਰਹਿੰਦੀ ਸੀ। 1969 ਦੇ ਵਿੱਚ ਇਹਨੇ ਕਿਹਾ ਵੀ ਮੈਂ ਅਬੋਰਸ਼ਨ ਕਰਵਾਉਣਾ। ਉੱਥੇ ਅਬੋਰਸ਼ਨ ਇਲੀਗਲ ਸੀ, ਕੁਛ ਕੁ ਹਾਲਤਾਂ ਨੂੰ ਛੱਡ ਕੇ ਵੀ ਜਿੱਥੇ ਮਾਂ ਦੀ ਲਾਈਫ ਨੂੰ ਖਤਰਾ ਆ ਉੱਥੇ ਉਹ ਕਹਿੰਦੇ ਸੀ ਕਰਾ ਸਕਦੇ ਸੀ, ਅਦਰਵਾਈਜ਼ ਨਹੀਂ ਕਰਾਇਆ ਜਾ ਸਕਦਾ। ਤੇ ਹੁਣ ਉਹਦੇ ਤੋਂ ਬਾਅਦ ਉਹਨੇ ਲਾਸੂਟ ਫਾਈਲ ਕਰ ਦਿੱਤਾ ਉੱਥੇ ਅਦਾਲਤ ਦੇ ਵਿੱਚ, ਕੋਰਟ ਦੇ ਵਿੱਚ। ਡਿਸਟ੍ਰਿਕਟ ਅਟਾਰਨੀ ਉੱਥੇ ਦੇ ਸੀਗੇ ਹੈਨਰੀ ਵੇਡ।
ਜਿਸ ਜਿਹੜੇ ਇਹ ਉਹਦਾ ਨਾਂ ਰੋ ਜੇਨ ਸੂਡੋਨੇਮ ਤੇ ਜਿਹੜੇ ਡਿਸਟ੍ਰਿਕਟ ਅਟਾਰਨੀ ਸੀ ਉਹਨਾਂ ਦਾ ਨਾਂ ਸੀ ਹੈਨਰੀ ਵੇਡ। ਤੇ ਉਸ ਗੱਲ ਤੋਂ ਫਿਰ ਇਹ ਜਿਹੜਾ ਮਸ਼ਹੂਰ ਹੋਈ ਗੱਲ ਰੋ ਵਰਸਸ ਵੇਡ, ਰੋ ਬਨਾਮ ਵੇਡ ਕੇਸ ਜਿਹੜਾ ਮਸ਼ਹੂਰ ਹੋਇਆ। ਅਮਰੀਕਾ ਦੇ ਇਤਿਹਾਸ ਦੇ ਵਿੱਚ ਜਿਹੜੇ ਕੁਝ ਸਭ ਤੋਂ ਇੰਪੋਰਟੈਂਟ ਕਹਿ ਲਓ ਕੇਸ ਸੀਗੇ, ਉਹਨਾਂ ਦੇ ਵਿੱਚੋਂ ਇੱਕ ਕੇਸ ਆ। ਅਮਰੀਕਾ ਦੇ ਇਤਿਹਾਸ ਦੇ ਵਿੱਚ ਬਹੁਤ ਵੱਡੀ ਗੱਲਬਾਤ ਸੀਗੀ ਰੋ ਵਰਸਸ ਵੇਡ ਕੇਸ ਦੀ। ਤੇ ਉਹ ਟੈਕਸਸ ਅਬੋਰਸ਼ਨ ਦੇ ਲਾ ਜਿਹੜੇ ਸੀਗੇ, ਉਹ ਉੱਥੇ ਉਹਨਾਂ ਨੇ ਕਿਹਾ ਵੀ ਇਹ ਅਨਕਨਸਟੀਟਿਊਸ਼ਨਲ ਆ, ਇਹ ਗੈਰ ਸੰਵਿਧਾਨਿਕ ਆ। ਤਿੰਨ ਜਿਹੜੇ 3 ਜੱਜ ਕੋਰਟ ਸੀਗੀ US district court ਦੇ ਵਿੱਚ, ਨਾਰਥ ਡਿਸਟ੍ਰਿਕਟ ਆਫ ਟੈਕਸਸ ਦੇ ਵਿੱਚ, ਉਹਨਾਂ ਨੇ ਕੇਸ ਉਸ ਔਰਤ ਦੇ ਹੱਕ ਵਿੱਚ ਦੇ ਦਿੱਤਾ ਵੀ ਹਾਂ, ਤੇਰੀ ਮਰਜ਼ੀ ਆ, ਤੂੰ ਅਬੋਰਸ਼ਨ ਕਰਵਾ ਸਕਦੀ ਹੈ। ਤੇ ਉਹ ਤੋਂ ਬਾਅਦ ਫਿਰ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਅਪੀਲ ਹੋਈ ਸੀ, ਕੱਲ੍ਹ 21 ਜਨਵਰੀ 1973 ਨੂੰ ਸੁਪਰੀਮ ਕੋਰਟ ਨੇ 7-2 ਦੇ ਫਰਕ ਨਾਲ ਇਹ ਮੈਕਰੋਵੇ, ਜਿਹਦਾ ਸੂਡੋ ਨਾਂ ਰੋ ਸੀ, ਉਹਦੇ ਹੱਕ ਦੇ ਵਿੱਚ ਫੈਸਲਾ ਦੇ ਦਿੱਤਾ ਸੀ ਤੇ ਜਿਹੜਾ ਉਹਦਾ ਰਾਈਟ ਟੂ ਪ੍ਰਾਈਵੇਸੀ ਦੇ ਤਹਿਤ ਉਹਨੂੰ ਇਹ ਅਧਿਕਾਰ ਦੇ ਦਿੱਤਾ ਗਿਆ ਸੀ। 22 ਦੇ ਵਿੱਚ ਫਿਰ ਪਿਛਲੇ ਤੋਂ ਪਿਛਲੇ ਸਾਲ ਇਹਨਾਂ ਨੇ ਸੁਪਰੀਮ ਕੋਰਟ ਨੇ ਰੋ ਵਰਸਸ ਵੇਡ ਮਾਮਲੇ ਨੂੰ ਓਵਰਟਰਨ ਕਰਤਾ ਸੀ। ਫਿਰ ਇੱਕ ਵਾਰੀ ਚਰਚਾ ਇਸੇ ਤਰੀਕੇ ਦੇ ਨਾਲ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਚੱਲੀ ਸੀ। ਬਹੁਤ ਕੰਟਰੋਵਰਸ਼ੀਅਲ ਇਹ ਕੇਸ ਹਿਸਟਰੀ ਦੇ ਵਿੱਚ। ਤੇ ਅਸੀਂ ਜਿੱਦਾਂ ਜਾਣਦੇ ਹਾਂ ਕਿ ਅਮਰੀਕਾ ਦੇ ਵਿੱਚ ਦੋ ਧਿਰਾਂ ਆ, ਇੱਕ ਸਿੱਧੀ ਸਿੱਧੀ ਇਹਦੇ ਹੱਕ 'ਚ ਹੈ ਅਬੋਰਸ਼ਨ ਦੇ ਵੀ ਕਰਾਉਣ ਦੇਣਾ ਚਾਹੀਦਾ, ਜਿਹੜੇ ਕਿ ਬਹੁ ਗਿਣਤੀ ਜਿਹਨਾਂ ਨੂੰ ਪਾਰਟੀ ਦੇ ਤਰੀਕੇ ਦੇ ਨਾਲ ਦੇਖਿਆ ਜਾਵੇ ਤੇ ਡੈਮੋਕਰੈਟਸ ਨੇ, ਦੂਜੇ ਦੇ ਵਿਰੋਧ ਵਿੱਚ ਨੇ ਜਿਹੜੇ ਕਿ ਰਿਪਬਲਿਕਨ ਨੇ। ਇਸੇ ਕਰਕੇ ਰਿਪਬਲਿਕਨ ਸਟੇਟਾਂ ਦੇ ਵਿੱਚ ਇਹਦੇ ਤੇ ਸਖਤੀ ਆ ਅਬੋਰਸ਼ਨ ਤੇ, ਜਾਂ ਉਹ ਅਲਾਓ ਨਹੀਂ ਕਰਦੇ। ਦੂਜੇ ਜਿਹੜੇ ਹੈਗੇ ਆ ਡੈਮੋਕਰੈਟਸ, ਉੱਥੇ ਇਹ ਅਲਾਓ ਕਰਦੇ ਆ, ਜਾਂ ਕੈਲੀਫੋਰਨੀਆ ਜਾਂ ਹੋਰ ਜਿਹੜੀਆਂ ਸਟੇਟਸ ਨੇ ਉੱਥੇ ਹੋਰ ਤਰ੍ਹਾਂ ਦਾ। ਹੁਣ ਜੋ ਬਾਈਡਨ ਇਸ ਮੁੱਦੇ ਦੇ ਉੱਤੇ ਜਿਹੜਾ ਖਾਸ ਤੌਰ ਦੇ ਉੱਤੇ ਜਿਹੜੀਆਂ ਬੈਟਲ ਗਰਾਊਂਡ ਸਟੇਟਸ ਨੇ ਜਿੱਥੇ ਫੈਸਲਾ ਹੋਣਾ ਆ, ਉੱਥੇ ਮਤਲਬ ਐਡਸ ਦੇ ਨਾਲ, ਏਅਰ ਟਾਈਮ ਦੇ ਨਾਲ ਉੱਥੇ ਹਿੱਟ ਕਰ ਰਹੇ ਆ ਇਸ ਚੀਜ਼ ਨੂੰ। ਔਰ ਜਿਹੜਾ ਇੱਕ ਔਰਤ ਦੀ ਜਿਹੜਾ ਕਿੱਦਾਂ ਉਹ ਇਫੈਕਟ ਹੁੰਦੀ ਆ ਸਟੇਟ ਅਬੋਰਸ਼ਨ ਬੈਨ ਦੇ ਨਾਲ, ਤੇ ਉਹ ਸਿੱਧਾ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੂੰ ਬਲੇਮ ਕਰ ਰਹੀ ਆ ਵੀ ਇਹ ਜ਼ਿੰਮੇਵਾਰ ਆ ਮੇਰੀ ਇਸ ਹਾਲਤ ਦੇ ਲਈ। ਇਹ ਕੈਂਪੇਨ ਜਿਹੜੀ ਲਾਂਚ ਕੀਤੀ ਆ ਤੇ ਅਬੋਰਸ਼ਨ ਰਾਈਟਸ ਜਿਹੜੇ 2024 ਦੀ ਦੌੜ ਦੇ ਵਿੱਚ ਇੱਕ ਵਾਰੀ ਫੇਰ ਸਾਹਮਣੇ ਹੋਣਗੇ। ਜਿਹੜੀਆਂ ਇਵੈਂਟ ਹੈਡਲਾਈਨਸ ਨੇ ਪ੍ਰੈਜ਼ੀਡੈਂਟ ਜੋ ਬਾਈਡਨ ਦੁਆਰਾ ਤੇ ਵਾਈਸ ਪ੍ਰੈਜ਼ੀਡੈਂਟ ਕਮਾਲਾ ਹੈਰਿਸ ਦੁਆਰਾ, ਇਹਦੇ ਵਿੱਚ ਕੈਂਪੇਨ ਦੇ ਵਿੱਚ ਪਹਿਲੀ ਜਿਹੜੀ ਆਰਗੇਨਾਈਜ਼ ਐਫਰਟ ਖਾਸ ਤੌਰ ਦੇ ਉੱਤੇ ਇਸ ਚੀਜ਼ ਨੂੰ ਐਮਫਸਾਈਜ਼ ਕਰ ਰਿਹਾ ਆ ਵੋਟਰਸ ਨੂੰ ਇਧਰਲੇ ਪਾਸੇ ਇਸ ਮਾਮਲੇ ਦੇ ਉੱਤੇ। ਜਿਹੜੇ ਟੀਵੀ ਸਪੌਟਸ ਨੇ ਖਾਸ ਤੌਰ ਦੇ ਉੱਤੇ ਬਾਈਡਨ ਦੇ ਜਿਹੜੇ ਇਹਨਾਂ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਇਸ ਗੱਲ ਦੇ ਉੱਤੇ ਫੋਕਸ ਕਰਨਗੇ ਤੇ ਮਤਲਬ ਜਿਹੜਾ ਸਿੱਧਾ ਸਿੱਧਾ ਇਮੋਸ਼ਨਲੀ ਇਸ ਗੱਲ ਨੂੰ ਕੀਤਾ ਜਾਊਗਾ ਤੇ ਖਾਸ ਤੌਰ ਦੇ ਉੱਤੇ ਹਿੱਟ ਕੀਤਾ ਜਾਊਗਾ ਇਹਨਾਂ ਨੂੰ ਕਿ ਟੈਕਸਸ ਦੇ ਵਿੱਚ ਤੁਹਾਨੂੰ ਪ੍ਰੈਗਨੈਂਸੀ ਕੈਰੀ ਕਰਨ ਦੇ ਲਈ ਮਜਬੂਰ ਕੀਤਾ ਜਾਂਦਾ ਹੈ, ਕਿਉਂਕਿ ਡੋਨਲਡ ਟਰੰਪ ਜਿਹੜੇ ਆ ਉਹਨਾਂ ਨੇ ਓਵਰਟਰਨ ਕੀਤਾ ਸੀ ਰੋ ਵਰਸਸ ਵੇਡ ਮਾਮਲਾ। ਤੇ ਇਸ ਜਿਹੜਾ ਟੈਕਸਸ ਆ, ਉੱਥੇ ਅਬੋਰਸ਼ਨ ਬੈਨ ਆ 6 ਵੀਕ ਆਫ ਪ੍ਰੈਗਨੈਂਸੀ ਤੋਂ ਬਾਅਦ। ਸੁਪਰੀਮ ਕੋਰਟ ਨੇ ਫੇਰ ਆਪਣਾ ਡਿਸੀਜਨ ਦਿੱਤਾ ਸੀ। ਹੁਣ ਇਹ ਅਬੋਰਸ਼ਨ ਦੇ ਮਾਮਲੇ ਦੇ ਉੱਤੇ ਦੋ ਧਿਰਾਂ ਜਿਹੜੀਆਂ ਉੱਥੇ, ਜਿਹੜੇ ਪ੍ਰੋ ਲਾਈਫ ਤੇ ਪ੍ਰੋ ਚੋਇਸ ਆ। ਕੁਝ ਲੋਕ ਕਹਿੰਦੇ ਵੀ ਇੱਕ ਔਰਤ ਦਾ ਜਿਹੜਾ ਸਰੀਰ ਆ, ਉਹਦੇ ਉੱਤੇ ਔਰਤ ਦਾ ਅਧਿਕਾਰ ਹੋਣਾ ਚਾਹੀਦਾ, ਜੋ ਚਾਹੇ ਕਰ ਲਵੇ, ਉਹਦੀ ਮਰਜ਼ੀ ਆ, ਤੇ ਉਸੇ ਦੇ ਤਹਿਤ ਅਬੋਰਸ਼ਨ ਆਉਂਦਾ ਆ। ਤੇ ਦੂਜੀ ਧਿਰ ਇਹ ਕਹਿੰਦੀ ਆ ਵੀ ਨਹੀਂ, ਇਹ ਜਿਹੜਾ ਅਬੋਰਸ਼ਨ ਆ, ਜਿਹੜਾ ਇਹ ਕਤਲ ਆ, ਵੀ ਜਿੱਦਾਂ ਕਿ ਜਿਉਂਦੇ ਜਾਗਦੇ ਕਿਸੇ ਬੰਦੇ ਦਾ ਕਤਲ ਆ, ਓਡਾ ਹੀ ਕਤਲ ਇਹ ਅਬੋਰਸ਼ਨ ਦਾ ਆ, ਮਤਲਬ ਕੁੱਖ ਦੇ ਵਿੱਚ ਮਾਰਨ ਦਾ ਆ। ਤੇ ਉਹਦੇ ਲਈ ਫਿਰ ਇਹਨਾਂ ਨੂੰ ਇੱਕ ਜਿਹੜੀ ਲਾਈਨ ਕਲੀਅਰ ਕਰਨੀ ਪੈਂਦੀ ਆ। ਕੁਝ ਸਟੇਟਾਂ ਕੁਝ ਹਫ਼ਤੇ ਤੱਕ ਦਾ ਟਾਈਮ ਦਿੰਦੀਆਂ, ਕੁਝ ਸਟੇਟਾਂ ਦੇ ਵਿੱਚ ਇਹ ਆ ਵੀ ਜਦੋਂ ਬੱਚੇ ਦੀ ਹਾਰਟ ਬੀਟ 6 ਹਫ਼ਤੇ ਬਾਅਦ ਹਾਰਟ ਬੀਟ ਜਦੋਂ ਇੱਕ ਵਾਰੀ ਉਹਦੇ ਵਿੱਚ ਅਲਟਰਾਸਾਊਂਡ ਦੇ ਵਿੱਚ ਆ ਗਈ, ਤਾਂ ਉਹਦੇ ਤੋਂ ਬਾਅਦ ਫਿਰ ਇਹ ਅਲਾਓ ਨਹੀਂ ਕਰਦੇ ਅਬੋਰਸ਼ਨ। ਇਹ ਕਹਿੰਦੇ ਵੀ ਇਹਦੇ ਤੋਂ ਬਾਅਦ ਜਦੋਂ ਹਾਰਟ ਬੀਟ ਹੀ ਉਹਦੀ ਆ ਗਈ ਆ ਤੇ ਇਹ ਮਰਡਰ ਆ ਤੇ ਇਹਨੂੰ ਜਿਹੜਾ ਇਸ ਤਰੀਕੇ ਦੇ ਨਾਲ ਹੀ ਟਰੀਟ ਕੀਤਾ ਜਾਣਾ ਚਾਹੀਦਾ, ਨਹੀਂ ਤਾਂ ਇਹ ਬੈਨ ਕਰ ਦੇਣਾ ਚਾਹੀਦਾ। ਤੇ ਇਸ ਗੱਲ ਦੇ ਉੱਤੇ ਜਿਹੜਾ ਕਾਫੀ ਜ਼ਿਆਦਾ ਜਿਹੜੀ ਗੱਲਬਾਤ ਆ ਉਹ ਚੱਲ ਰਹੀ ਹੈ। ਅਗਲੀ ਗੱਲਬਾਤ ਦੋਸਤੋ, ਉਹ ਵੀ ਇਲੈਕਸ਼ਨ ਦੇ ਨਾਲ ਸੰਬੰਧਿਤ ਹੀ ਹੈ, ਪਰ ਇਹਦਾ ਸੰਬੰਧ ਕੈਨੇਡਾ ਦੇ ਨਾਲ ਆ। ਅਮਰੀਕਾ ਦੇ ਵਿੱਚ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ, ਜਿੱਦਾਂ ਆਪਾਂ ਪਹਿਲਾਂ ਜ਼ਿਕਰ ਕਰਕੇ ਹਟੇ ਵੀ, ਉਹਨਾਂ ਦੀ ਚੜ੍ਹਾਈ ਹੈ ਇਸ ਵੇਲੇ, ਚੜ੍ਹਤ ਆ ਉਹਨਾਂ ਦੀ, ਬਹੁ ਗਿਣਤੀ ਲੋਕ ਉਹਨਾਂ ਦੇ ਹੱਕ ਦੇ ਵਿੱਚ ਆ ਰਿਪਬਲਿਕਨਸ ਦੇ ਵਿੱਚੋਂ, ਤੇ ਉਹਨਾਂ ਨੇ ਲਗਭਗ ਤੈਅ ਆ ਵੀ ਆਪਣਾ ਉਮੀਦਵਾਰ ਰਿਪਬਲਿਕਨ ਨੇ ਬਣਾ ਲੈਣਾ। ਤੇ ਜੇ ਰਿਪਬਲਿਕਨ ਉਹਨਾਂ ਨੂੰ ਉਮੀਦਵਾਰ ਬਣਾ ਲੈਂਦੇ ਤੇ ਕਾਫੀ ਚਾਂਸਸ ਇਸ ਗੱਲ ਦੇ ਆ, ਜਿਹੜੇ ਨੰਬਰ ਦੱਸ ਰਿਹਾ, ਵੀ ਉਹ ਦੂਜੀ ਵਾਰੀ ਜਿੱਤ ਸਕਦੇ ਆ। ਤੇ ਜੇ ਜਿੱਤ ਕੇ ਉਹਨਾਂ ਨੇ ਅਮਰੀਕਾ ਦੇ ਦੂਜੀ ਵਾਰੀ ਰਾਸ਼ਟਰਪਤੀ ਬਣ ਜਾਣਾ। ਹੁਣ ਰੌਲਾ ਇਹ ਆ ਵੀ ਜੇ ਉਹ ਦੂਜੀ ਵਾਰੀ ਰਾਸ਼ਟਰਪਤੀ ਬਣ ਜਾਂਦੇ ਆ ਤਾਂ ਦੁਨੀਆ ਇਸ ਚੀਜ਼ ਨੂੰ ਕਿੱਦਾਂ ਦੇਖਦੀ ਹੈ? ਪਹਿਲੀ ਗੱਲ ਤਾਂ ਜਸਟਨ ਟਰੂਡੋ ਬਹੁਤੇ ਜ਼ਿਆਦਾ, ਜਾਂ ਕੈਨੇਡੀਅਨ ਹੀ ਅਸਲ ਦੇ ਵਿੱਚ ਬਹੁਤੇ ਜ਼ਿਆਦਾ ਖੁਸ਼ ਨਹੀਂ ਆ ਡੋਨਲਡ ਟਰੰਪ ਦੇ ਰਾਸ਼ਟਰਪਤੀ ਬਣਨ ਦੇ ਉੱਤੋਂ। ਉਹ ਇਹ ਕਹਿ ਰਹੇ ਆ ਕਿ ਜਾਂ ਹੁਣ ਜਿਹੜੀ ਪ੍ਰੈਜ਼ੀਡੈਂਸ਼ੀਅਲ ਨੋਮੀਨੀ ਦੀ ਰੇਸ ਆ, ਉਹਦੇ ਵਿੱਚ ਤੇ ਸਿੱਧਾ ਸਿੱਧਾ ਉਹ ਜਿੱਤ ਹੀ ਰਹੇ ਆ, ਤੇ ਹੁਣ ਜੇ ਉਹ ਕਹਿੰਦੇ ਵੀ ਜਿੱਤਦੇ ਆ ਤੇ ਇਹਨਾਂ ਦੇ ਰਿਲੇਸ਼ਨਸ਼ਿਪ ਦੇ ਉੱਤੇ ਵੀ ਅਸਰ ਪਊਗਾ। ਡੋਨਲਡ ਟਰੰਪ ਦੇ ਨਾਲ ਜਸਟਨ ਟਰੂਡੋ ਦੇ ਜਿਹੜੇ ਰਿਲੇਸ਼ਨ ਨੇ, ਉਹ ਓਨੇ ਜ਼ਿਆਦਾ ਕਹਿ ਲਓ ਚੰਗੇ ਨਹੀਂ ਆ। ਇੱਕ ਵਿਅਕਤੀ ਜਿਹੜਾ ਵਾਈਟ ਹਾਊਸ ਦੇ ਵਿੱਚ ਸਰਵ ਕਰਦਾ ਰਿਹਾ, ਉਹਨਾਂ ਦਾ ਕਮਿਊਨੀਕੇਸ਼ਨ ਡਾਇਰੈਕਟਰ ਵੀ ਰਿਹਾ ਆ ਜਦੋਂ ਡੋਨਲਡ ਟਰੰਪ ਉੱਥੇ ਆਫਿਸ ਦੇ ਵਿੱਚ ਸੀਗੇ, ਉਹਨਾਂ ਨੇ ਇੱਕ ਗੱਲ ਕਹੀ। ਉਹ ਕਹਿੰਦੇ ਵੀ ਡੋਨਲਡ ਟਰੰਪ ਜਸਟਨ ਟਰੂਡੋ ਤੋਂ ਵੀ ਜੈਲਸੀ ਕਰਦੇ ਆ, ਈਰਖਾ ਕਰਦੇ ਆ। ਉਹਨਾਂ ਨੇ ਐਤਵਾਰ ਨੂੰ ਇੱਕ ਇੰਟਰਵਿਊ ਦਿੱਤੀ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹ ਜਿਹੜੇ ਡੋਨਲਡ ਟਰੰਪ ਨੇ ਕਿ very jealous of Prime Minister Trudeau, ਇਹ ਸ਼ਬਦ ਉਹਨਾਂ ਨੇ ਵਰਤਿਆ ਕਿ very jealous of Prime Minister Trudeau। ਕਿਉਂ ਉਹਨਾਂ ਨਾਲ ਜੈਲਸੀ ਕਰਦੇ? ਇੱਕ ਤੇ ਕਹਿੰਦੇ ਯੰਗ ਆ, ਦੂਜਾ ਇਹ ਦੇਖਣ ਪਾਖਣ 'ਚ ਸੋਹਣੇ ਲੱਗਦੇ ਆ, ਤੇ ਇਸ ਕਰਕੇ ਜਿਹੜੇ ਰਾਸ਼ਟਰਪਤੀ, ਸਾਬਕਾ ਰਾਸ਼ਟਰਪਤੀ ਟਰੰਪ ਨੇ, ਉਹ ਇਹਨਾਂ ਦੇ ਨਾਲ ਈਰਖਾ ਕਰਦੇ ਆ। ਸੋ ਕਹਿੰਦੇ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਉਹਨਾਂ ਨੂੰ, ਬਹੁਤ ਨੇੜਿਓਂ ਜਾਣਦਾ। ਸੋ ਇੱਕ ਇਹ ਗੱਲ ਇਸ ਵੇਲੇ ਚਰਚਾ ਦੇ ਵਿੱਚ ਆ ਕਿ ਉਹ ਇੱਧਰ ਈਰਖਾ ਕਰ ਰਹੇ ਆ। ਦੂਜਾ ਜਿਹੜੇ ਬਹੁਤ ਇੱਧਰਲੇ ਵੀ ਬਹੁਤਾ ਚੰਗਾ ਨਹੀਂ ਸਮਝ ਰਹੇ ਉਹਨਾਂ ਨੂੰ। ਜਿਹੜੇ 2/3 ਕੈਨੇਡੀਅਨ ਨੇ ਇੱਕ ਸਰਵੇ ਕੀਤਾ ਸੀ, ਉਹ ਇਹ ਕਹਿੰਦੇ ਆ ਕਿ ਜੇ ਡੋਨਾਲਡ ਟਰੰਪ ਆ ਗਏ ਤੇ ਅਮਰੀਕਾ ਦੇ ਵਿੱਚ ਲੋਕਤੰਤਰ ਰਹਿ ਹੀ ਨਹੀਂ ਸਕਦਾ, ਡੈਮੋਕ੍ਰੇਸੀ ਨੇ ਸਰਵਾਈਵ ਹੀ ਨਹੀਂ ਕਰਨਾ ਡੋਨਾਲਡ ਟਰੰਪ ਦੇ ਉੱਥੇ ਵਾਈਟ ਹਾਊਸ ਦੇ ਵਿੱਚ ਹੋਣ ਤੋਂ ਬਾਅਦ, ਵੀ ਜੋ ਕੁਛ ਇਹਨਾਂ ਨੇ ਪਹਿਲਾਂ ਕੀਤਾ ਉਹੀ ਕੁਛ ਹੁਣ ਕਰਨਾ। ਬਗਾਵਤ ਦੇ ਦੋਸ਼ ਇਹਨਾਂ ਦੇ ਉੱਤੇ ਲੱਗੇ ਆ, ਜਿਹੜੀ ਇੰਪੀਚਮੈਂਟ ਪਹਿਲਾਂ ਇਹਨਾਂ ਦੀ ਹੋਈ ਆ, 6 ਜਨਵਰੀ 2021 ਦਾ ਅਟੈਕ ਹੋਇਆ, ਇਹ ਸਾਰੇ ਕੁਝ ਤੋਂ ਬਾਅਦ ਜੇ ਇਹ ਪਾਵਰ ਦੇ ਵਿੱਚ ਆ ਜਾਂਦੇ ਆ ਤਾਂ ਬਹੁ ਗਿਣਤੀ ਕੈਨੇਡੀਅਨ ਇਹ ਕਹਿੰਦੀ ਆ ਅਮਰੀਕਾ ਦੇ ਵਿੱਚ ਲੋਕਤੰਤਰ ਨਹੀਂ ਰਹਿਣਾ। ਸੋ ਇਹ ਬਾਈਡਨ ਦੀ ਜਿੱਤ ਨੂੰ ਜ਼ਿਆਦਾ ਚੰਗਾ ਸਮਝ ਰਹੇ ਆ ਇਕਨੋਮੀ ਦੇ ਲਈ ਟਰੰਪ ਨਾਲੋਂ। 53% ਬਾਈਡਨ ਦੇ ਹੱਕ 'ਚ ਕਹਿੰਦੇ ਵੀ ਇਕਨੋਮੀ ਦੇ ਪੱਖ ਤੋਂ ਉਹ ਠੀਕ ਆ ਸਾਡੇ ਲਈ, ਤੇ 18% ਜਿਹੜੇ ਕਹਿੰਦੇ ਆ ਵੀ ਡੋਨਾਲਡ ਟਰੰਪ ਜਿਹੜੇ ਆ ਉਹ ਸਾਡੇ ਲਈ ਜ਼ਿਆਦਾ ਠੀਕ ਆ, ਜਾਂ ਜਿਹੜੇ ਜ਼ਿਆਦਾ ਚੰਗੇ ਹਾਲਾਤ ਉਹਨਾਂ ਦੇ ਜਿੱਤਣ ਦੇ ਨਾਲ ਹੋ ਸਕਦੇ। ਸੋ ਦੇਖੋ ਜਦੋਂ ਡੋਨਾਲਡ ਟਰੰਪ ਜਿੱਤਦੇ ਆ, ਹਜੇ ਤਾਂ ਖੈਰ ਉਮੀਦਵਾਰੀ ਦੀ ਅੱਜ ਜਿਹੜੀ ਹੋਣੀ ਆ ਫੈਸਲਾ ਉਹਦਾ ਨਿਊ ਹੈਂਪਸ਼ਾਇਰ ਦਾ, ਫਿਰ ਬਾਕੀ ਸਟੇਟਾਂ ਹਜੇ ਪਈਆਂ ਆ, ਦੋ ਸਟੇਟਾਂ ਹੀ ਹੋਈਆਂ, ਉਹਦੇ ਤੋਂ ਬਾਅਦ ਫਿਰ ਜੇ ਉਹ ਜਿੱਤਦੇ ਆ ਤਾਂ ਜਿਹੜੇ ਕੈਨੇਡੀਅਨ ਬਹੁ ਗਿਣਤੀ ਆ ਕੀ ਉਹ ਜਿਸ ਤਰ੍ਹਾਂ ਸੋਚਦੇ ਉਸੇ ਤਰ੍ਹਾਂ ਹੁੰਦਾ ਜਾਂ ਨਤੀਜੇ ਕੁਝ ਵੱਖਰੇ ਆਉਂਦੇ। ਦੋਸਤੋ, ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ, ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।